ਸਲੋਕ ਮਹਲਾ ਦੂਜਾ। ਏਕ ਨੇਹੀ ਦਾਤ ਆਪਸ ਤੇ ਜੋ ਪਾਈਐ।
ਇੱਕ ਦਾਤ ਐਸੀ ਹੈ, ਬਾਕੀ ਦਾਤਾਂ ਦਾ ਸਭ ਦਾਤੀ ਸਾਹਿਬ ਸੰਧੀਆਂ, ਸਾਰੀਆਂ ਦਾਤਾਂ ਸੰਸਾਰ ਦੇ ਵਿੱਚ ਸਾਹਿਬ ਦੀਆਂ ਨੇ।
ਸੰਧੀ।
ਇੱਕ ਐਸੀ ਦਾਤ ਹੈ ਜਿਹੜੀ ਆਪ ਆਪ ਤੇ ਹੀ ਪਾਈ ਜਾ ਸਕਦੀ ਹੈ, ਆਪ ਤੇ ਬਿਨਾਂ ਨਹੀਂ ਪ੍ਰਾਪਤ ਹੁੰਦੀ। ਇੱਕ ਦਾਤ ਐਸੀ ਹੈ ਜਿਹੜੀ ਆਪ ਤੋਂ ਹੀ ਪੈਦਾ ਹੁੰਦੀ ਹੈ, ਆਪੇ ਹੀ ਉਹਨੂੰ ਪ੍ਰਾਪਤ ਕਰ ਸਕਦਾ ਹੈ, ਦੂਜਾ ਦੇ ਬਸ ਦੀ ਗੱਲ ਨਹੀਂ ਹੈ। ਕਿਹੜੀ ਦਾਤ ਹੈ? ਸਵਾਲ ਹੈ, ਬੁਝਾਰਤ ਹੈ।
ਇੱਕ ਨਹੀਂ ਦਾ
ਇੱਕ ਨਹੀਂ ਦਾਤ ਆਪਸ ਤੇ ਜੋ ਪਾਈ, ਉਹ ਤਾਂ ਮੰਨਦੇ ਨਹੀਂ। ਦਾਤ ਆਪਸ ਤੇ ਜਿਹੜੀ ਪਾਉਣੀ ਹੈ, ਆਪਣੇ ਆਪ ਨੂੰ ਆਪੇ ਦਾਤ ਦੇਣੀ ਹੈ, ਉਹਦਾ ਪਤਾ ਨਹੀਂ ਹੈ। ਅਸਲ ਦੇ ਵਿੱਚ ਜਿਹੜੀ ਅਸਲੀ ਦਾਤ ਹੈ ਉਹਨੂੰ ਆਪਣੇ ਆਪ ਤੋਂ ਹੀ ਮਿਲਣੀ ਹੈ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਹੈ।
ਆਪੇ ਹੀ ਕਾਜ ਸਵਾਰੀ।
ਇਸ ਗੱਲ ਦਾ ਨਹੀਂ ਕਿਸੇ ਵੀ ਧਰਮ ਨੂੰ ਪਤਾ। ਇਸ ਕਰਕੇ ਦਰਸ਼ਨ ਹੁੰਦੇ ਨੇ ਕਿਸੇ ਦੇ ਕਾਜ ਸਵਾਰਨ ਵਾਸਤੇ, ਇਸ ਕਰਕੇ ਉਹਨਾਂ ਨੂੰ ਲੋੜ ਪਈ ਹੈ ਕਿਸੇ ਦੂਜੇ ਆਦਮੀ ਦੀ ਦਰਸ਼ਨ ਵਾਸਤੇ, ਭਗਤੀ ਕਰਨ ਦੀ ਵਿਅਕਤੀ ਦੀ ਲੋੜ ਪਈ ਹੈ। ਉਹਨਾਂ ਨੂੰ ਇਹ ਗੱਲ ਦਾ ਗਿਆਨ ਨਹੀਂ ਹੈ। ਜਿਹਨੂੰ ਇਹ ਗੱਲ ਦਾ ਗਿਆਨ ਹੈ ਉਹਨੂੰ ਦੂਜੇ ਆਦਮੀ ਦੀ ਲੋੜ ਨਹੀਂ। ਇੱਕ ਨੇ ਹੀ ਦਾਤ ਆਪਸ ਤੇ ਜੋ ਪਾਈ ਹੈ,
ਨਾਨਕ ਸਾ ਕਰਮਾਤ ਸਾਹਿਬ ਤੁਠੇ ਜੋ ਮਿਲੇ।
ਉਹ ਇੱਕ ਬਹੁਤ ਬੜੀ ਕਰਾਮਾਤ ਹੈ। ਕਰਾਮਾਤ ਪੈਦਾ ਹੁੰਦੀ ਹੈ ਇਹਦੇ ਵਿੱਚ, ਕਰਾਮਾਤ ਦੀ ਦਾਤ ਮਿਲਦੀ ਹੈ ਇਹਨੂੰ। ਪਰ ਸਾਹਿਬ ਨੂੰ ਖੁਸ਼ ਹੋਣ ਤੋਂ ਪਹਿਲਾਂ ਕਰਨਾ ਪੈਂਦਾ। ਸਾਹਿਬ ਤੁਠੇ ਜੇ,
ਜੇ ਮਿਲੇ ਮਿਲੇ
ਜੇ
ਸਾਹਿਬ ਤੁਠੇ ਜੇ ਮਿਲੇ, ਜੇ ਸਾਹਿਬ ਖੁਸ਼ ਹੋ ਜਵੇ ਤਾਂ ਮਿਲਦੀ।
ਮਿਲੇ
ਪਹਿਲਾਂ ਸਾਹਿਬ ਨੂੰ ਖੁਸ਼ ਕਰਨਾ ਪੈਂਦਾ। ਕਹਿਣ ਦਾ ਮਤਲਬ ਸਾਹਿਬ ਕਿਵੇਂ ਖੁਸ਼ ਹੁੰਦਾ? ਉਹਦੇ ਭਾਣੇ ਚੱਲੇ, ਉਹਦੇ ਹੁਕਮ ਚੱਲੇ ਤੇ ਸਾਹਿਬ ਖੁਸ਼ ਹੁੰਦਾ। ਉਹਦੇ ਬਾਅਦ ਦਾਤ ਆਪਣੇ ਆਪ ਚੋਂ ਹੀ ਮਿਲਦੀ ਹੈ, ਆਪਣੇ ਆਪ ਚੋਂ ਹੀ ਸ਼ਬਦ ਪੈਦਾ ਹੁੰਦਾ ਹੈ। ਚਿੱਤ ਅਰ ਮਨ ਇੱਕ ਹੁੰਦੇ ਨੇ, ਇੱਕ ਹੋਏ ਤਾਂ ਜੋ ਉਗਵੇ ਵਾਲੀ ਦਾਤ ਇਹਦੇ ਵਿੱਚੋਂ ਪੈਦਾ ਹੁੰਦੀ ਹੈ।
ਉਗਵੈ
ਇਹ ਬੀਜ ਹੈ, ਬੀਜ ਹੈ, ਬਿਰਛ ਰੂਪ ਵਾਲੀ ਦਾਤ ਇਹਦੇ ਵਿੱਚੋਂ ਹੀ ਪੈਦਾ ਹੁੰਦੀ ਹੈ। ਇੱਕ ਬੀਜ ਨੂੰ ਹਜ਼ਾਰਾਂ ਹੀ ਫਲ ਲੱਗਣੇ ਨੇ ਇਹਦੇ ਵਰਗੇ। ਬੀਜ ਤੋਂ ਜਾਂ ਬਿਰਛ ਬਣਨਾ ਫਿਰ ਕਿੰਨੇ ਫਲ ਲੱਗਣੇ ਨੇ ਇਹਦੇ ਵਰਗੇ, ਅਨੰਤ ਰੂਪ ਹੋ ਜਾਣੇ ਨੇ ਫਿਰ ਇਹਦੇ। ਇਹ ਇਹਦੇ ਵਿੱਚੋਂ ਹੀ ਪੈਦਾ ਹੁੰਦੀ ਹੈ, ਬਾਹਰੋਂ ਕਿਤੋਂ ਨਹੀਂ ਮਿਲਦੀ ਹੈ। ਨਾਨਕ ਸਾ ਕਰਮਾਤ ਸਾਹਿਬ ਤੁਠੇ ਜੇ ਮਿਲੇ।
ਜੇ ਮਿਲੇ
ਇੱਕ ਹੋਏ ਤਾਂ
ਉਗਵੈ
ਫਿਰ ਕੋਈ ਸ਼ਰਤ, ਇੱਕ ਹੋਣ ਦੀ ਸ਼ਰਤ ਹੈ ਇਹਨੂੰ, ਇੱਕ ਹੋਣ ਦੀ ਸ਼ਰਤ ਹੈ। ਬੀਜ ਉਗਤਾ ਆਪੇ ਪੈਣਾ ਨਾ, ਉੱਗਣ ਵਾਲੀ ਸ਼ਕਤੀ ਉਹ ਹੈ।
ਇਹਦੀ ਸ਼ਕਤੀ ਕਿਉਂ ਨਸ਼ਟ ਹੋਈ ਹੋਈ ਹੈ? ਡਿਵਾਈਡ ਹੋਇਆ ਹੋਇਆ, ਦੋ ਥਾਂ ਹੋਇਆ ਹੋਇਆ, ਤਾਂ ਨਹੀਂ ਉਗਦਾ। ਜਦ ਇੱਕ ਹੋ ਗਿਆ, ਉਹ ਕਰਾਮਾਤ ਆ ਜਾਣੀ ਹੈ ਆਪੇ ਹੀ, ਉਹ ਕਰਾਮਾਤ ਵਰਤ ਜਾਣੀ ਹੈ ਫਿਰ। ਇਹ ਗੱਲ ਨਹੀਂ ਕੋਈ ਧਰਮ ਕਹਿ ਰਿਹਾ, ਦੱਸ ਰਿਹਾ ਵੀ ਆਪ ਇਹਦੇ ਵਿੱਚ ਸਭ ਤੋਂ ਬੜੀ ਸ਼ਕਤੀ ਇਹ ਹੈ, ਇਹ ਦੂਜਾ ਆਦਮੀ ਕੋਈ ਕਰੇ ਨਹੀਂ ਸਕਦਾ, ਕਿੱਡਾ ਹੀ ਕੋਈ ਗੁਰੂ ਹੋਵੇ, ਪਰਮੇਸ਼ਰ ਵੀ ਨਹੀਂ ਕਰਦਾ ਇਹ ਦਖਲਅੰਦਾਜ਼ੀ, ਉਹ ਵੀ ਨਹੀਂ ਦੇ ਰਿਹਾ। ਇੱਕ ਹੋਣ ਤੱਕ ਦੀ ਤਾਂ ਕਰ ਰਿਹਾ, ਸਲਾਹ ਦੇ ਰਿਹਾ। ਗੁਰਬਾਣੀ ਸਲਾਹ ਹੈ ਸਿਰਫ, ਇਹਨੂੰ ਚਾਹੇ ਹੁਕਮ ਕਹਿ ਲਈਏ, ਸਲਾਹ ਹੈ। ਹੁਕਮ ਉਹ ਹੁੰਦਾ ਜਿਹੜਾ ਜ਼ਬਰਦਸਤੀ ਬਣਾਵੇ, ਹੁਕਮ ਤਾਂ ਜ਼ਬਰਦਸਤੀ ਹੁੰਦਾ। ਅਸੀਂ ਕਹਿੰਦੇ ਹਾਂ ਇਹਨੂੰ ਹੁਕਮ, ਹੁਕਮ ਸਿਰਫ ਭਗਤਾਂ ਵਾਸਤੇ ਹੈ। ਹੁਕਮ ਹੁੰਦਾ ਹੀ ਉਹਨਾਂ ਵਾਸਤੇ ਹੈ ਜਿਹੜੇ ਸਹਿਮਤ ਹੋਣ ਸਰਕਾਰ ਨਾਲ, ਜਿਹੜੇ ਬਾਗੀ ਹੋਣ ਉਹਨਾਂ ਨੂੰ ਹੁਕਮ ਕਿੱਥੇ ਹੁੰਦਾ? ਬਾਗੀ ਦਾ ਹੁਕਮ ਨੂੰ ਹੁਕਮ ਮੰਨਦੇ ਹੀ ਨਹੀਂ ਹੁੰਦੇ। ਬਾਗੀਆਂ ਵਾਸਤੇ ਸਲਾਹ ਹੈ, ਗੁਰਮੁਖਾਂ ਵਾਸਤੇ ਹੁਕਮ ਹੈ। ਬਾਗੀਆਂ ਵਾਸਤੇ ਹੁਕਮ ਤਾਂ ਹੈ, ਤਾਂ ਸਾਰਿਆਂ ਵਾਸਤੇ ਹੁਕਮ, ਪਰ ਮੰਨਦੇ ਕਦ ਨੇ? ਉਹਨਾਂ ਵਾਸਤੇ ਸਲਾਹ ਤਾਂ ਹੈ ਨਾ। ਜੇ ਹੁਕਮ ਨਹੀਂ, ਉਹਨਾਂ ਵਾਸਤੇ ਸਲਾਹ ਹੈ ਵੀ ਭਾਈ ਐਂ ਕਰ ਲੋ, ਆ ਜਿਹੜਾ ਰਾਹ ਤੁਹਾਡਾ ਨਾ, ਹੁਕਮ ਕੀ ਹੈ ਮਨ ਭਾਵਦੇ ਰਾਹ ਭੀੜੇ ਅੱਗੇ, ਸਲਾਹ ਹੈ ਉਹਨਾਂ ਨੂੰ ਵੀ ਇਹਦੇ ਨਾਲ ਹੋਊਗਾ, ਇਹਦੇ ਨਾਲ ਹੋਊਗਾ। ਉਹਨਾਂ ਨੂੰ ਤਾਂ ਸਲਾਹ ਦਿੱਤੀ ਹੋਈ ਹੈ। ਗੁਰਮੁਖਾਂ ਨੂੰ ਹੁਕਮ ਹੈ, ਗੁਰਮੁਖਾਂ ਵਾਸਤੇ ਤਾਂ ਹੁਕਮ ਹੈ।